ਕੰਮ ਤਾਂ ਸਾਰਾ ਚੱਲੀ ਜਾਂਦਾ, ਦੀਵੇ ਬਣਾ ਰਹੇ ਹਾਂ, ਹਟੜੀ ਬਣਾ ਰਹੇ ਹਾਂ, ਕਰੂਏ, ਚੱਕਰੀਆਂ ਅਤੇ ਮਸਾਲਾ ਅਤੇ ਐਟਮਾਂ ਵੀ ਨਵੀਆਂ ਨਵੀਆਂ ਐਟਮਾਂ ਬਣਦੀਆਂ ਨੇ ਜੀ। ਪਰ ਸਾਨੂੰ ਇਹਨਾਂ ਦਾ ਕੋਈ ਮੁੱਲ ਨਹੀਂ ਮਿਲਦਾ ਗਾ। ਜਿਹੜਾ ਮੁੱਲ ਪਿਛਲੇ ਸਾਲ ਚੱਲ ਰਿਹਾ ਸੀ, ਉਹੀ ਹੁਣ ਚੱਲੀ ਜਾਂਦਾ। ਜੇ ਅਸੀਂ ਵਧਾਉਂਦੇ ਹਾਂ ਤਾਂ ਕਹਿੰਦੇ ਵੀ ਇਹ ਮਿੱਟੀ ਦਾ, ਇਹ ਸੋਨੇ ਦੀ ਹੈ ਨਹੀਂ ਗੀ, ਅਸੀਂ ਸਟੀਲ ਦੇ ਲਿਆਵਾਂਗੇ, ਸਟੀਲ ਦੇ ਵਰਤਾਂਗੇ, ਪਰ ਮਿੱਟੀ ਕੰਨੀ ਥੋੜ੍ਹਾ ਜਿਹਾ ਧਿਆਨ ਘੱਟ ਦੇ ਰਹੇ ਨੇ।
ਜਿਵੇਂ ਲੱਗਦਾ ਵੀ ਇਸ ਵਾਰ ਹੜ੍ਹ ਆ ਗਏ ਸੀ, ਉਹਦਾ ਕੀ ਪ੍ਰਭਾਵ ਪਿਆ ਬਿਜ਼ਨਸ 'ਤੇ?
ਇਹ ਤਾਂ ਬਹੁਤ ਜੀ ਘਾਟਾ ਪੈ ਰਿਹਾ ਸਾਨੂੰ, ਬਹੁਤ ਜ਼ਿਆਦਾ ਘਾਟਾ ਪੈ ਰਿਹਾ। ਜਿਹੜੀ ਪਹਿਲਾਂ ਤਿੰਨ ਹਜ਼ਾਰ ਦੀ ਟਰਾਲੀ ਸੀਗੀ, ਉਹ ਹੁਣ ਅੱਠ ਹਜ਼ਾਰ ਦੀ, ਨੌ ਹਜ਼ਾਰ ਦੀ ਸਿੱਟ ਰਹੇ ਨੇ ਅਤੇ ਉਹਦੇ ਕਰਕੇ ਸਾਡਾ ਖਰਚਾ ਪੂਰਾ ਨਹੀਂ ਹੋ ਰਿਹਾ ਗਾ। ਨਹੀਂ ਜੀ, ਫਾਇਦੇ 'ਚ ਤਾਂ ਨਹੀਂ ਜਾਂਦਾ ਗਾ, ਪੂਰਾ ਪੂਰਾ ਹੋ ਜੇ, ਮਿੱਟੀ ਦਾ ਖਰਚਾ ਨਿਕਲ ਜੇ, ਇਹੀ ਬਹੁਤ ਹੈ ਜੀ। ਮਿਹਨਤ ਤਾਂ ਬਹੁਤ ਦੂਰ ਦੀ ਗੱਲ ਹੈ।
ਐਤਕੀ ਜੀ ਮੀਂਹ ਕਰਕੇ ਤਾਂ ਜੀ ਸਾਡਾ ਊਂ ਨਹੀਂ ਚੱਲਿਆ ਜੀ ਪਹਿਲਾਂ ਨਾਲੋਂ। ਜਿਵੇਂ ਪਹਿਲਾਂ ਅਸੀਂ ਲੱਖਾਂ ਦੇ ਹਿਸਾਬ ਨਾਲ ਦੀਵਾ ਬਣਾ ਦਿੰਦੇ ਸੀ ਜੀ, ਇਸ ਕਰਕੇ ਐਤਕੀ ਬਹੁਤ ਦੀਵਾ ਬਣਿਆ ਨਹੀਂ ਜੀ। ਪਹਿਲਾਂ ਜਿਵੇਂ ਅਸੀਂ ਬਣਾ ਦਿੰਦੇ ਲੱਖ ਦੀਵਾ ਬਣਾ ਦਿੰਦੇ ਹੁੰਦੇ ਸੀ, ਐਤਕੀ ਬਰਸਾਤ ਨੇ ਬਹੁਤ ਪ੍ਰਭਾਵ ਪਾਇਆ ਜੀ। ਜਿਵੇਂ ਸਾਡਾ ਹਾੜੀਆਂ 'ਚ ਜਿਹੜਾ ਅਸੀਂ ਮਾਲ ਬਣਾ ਲੈਂਦੇ ਜੀ ਜੂਨ ਦੇ ਮਹੀਨੇ 'ਚ ਜੀ, ਉਹ ਸਾਡਾ ਕਾਫੀ ਮਾਲ ਗਲਿਆ ਜੀ। ਵੀ ਬਣਿਆ ਹੋਇਆ ਮਾਲ ਬਰਸਾਤ ਕਰਕੇ ਬਹੁਤ ਖਰਾਬ ਹੋ ਗਿਆ ਜੀ। ਤਾਂ ਕਰਕੇ ਜੀ ਐਤਕੀ ਸਾਡੇ ਵਾਸਤੇ ਦੀਵਾਲੀ ਤਾਂ ਜੀ ਐਤਕੀ ਵਧੀਆ ਤਰੀਕੇ ਦੀ ਨਹੀਂ ਲੱਗੀ ਜੀ। ਜਿਹੜੇ ਹਿਸਾਬ ਨਾਲ ਰਿਸਪੌਂਸ ਚਾਹੀਦਾ ਜੀ ਸਾਡਾ, ਉਹ ਰੱਬ ਨੇ ਐਤਕੀ ਕਰਨ ਨਹੀਂ ਦਿੱਤੇ ਜੀ।
ਮੁੱਲ?
ਮੁੱਲ ਦੀ ਗੱਲ ਕਰੀਏ ਜੀ, ਜਿਵੇਂ ਉਹੀ ਰੇਟ ਚੱਲ ਰਿਹਾ ਜੀ, ਜਿਵੇਂ ਪਿਛਲੇ ਸਾਲ ਜਿਹੜਾ ਰੇਟ ਸੀ ਉਹੀ ਰੇਟ ਚੱਲ ਰਿਹਾ ਜੀ। ਤੁਸੀਂ ਆਪ ਹੀ ਦੇਖੋ ਜੀ, ਮਹਿੰਗਾਈ ਕਿੰਨੀ ਵਧੀ ਜੀ। ਸਾਡਾ ਜਿਹੜਾ ਰੇਟ ਹੈ ਜੀ, ਉਹ ਪਿਛਲੇ ਸਾਲ ਵਾਲੀ ਚੱਲ ਰਹੀ।
ਸਰ, ਇਹ ਜਿਹੜਾ ਸਾਡਾ ਕਾਰੋਬਾਰ ਹੈ ਜੀ, ਸਾਡੇ ਜੱਦੀ ਪੁਸ਼ਤਾਂ ਤੋਂ ਹੀ ਕਰਦੇ ਆ ਰਹੇ ਕੰਮ ਜੀ। ਪਰ ਜਿਹੜੀ ਇਸ ਵਾਰ ਦੀਵਾਲੀ ਹੈ ਜੀ, ਇਹ ਬਰਸਾਤਾਂ ਕਰਕੇ ਸਾਨੂੰ ਬਹੁਤ ਮਾਰ ਪਈ ਹੈ ਜੀ। ਅਸੀਂ ਬਣਾਇਆ ਹੋਇਆ ਮਾਲ ਵੀ ਸਾਡਾ ਗਲ ਗਿਆ ਜੀ ਅਤੇ ਸਾਨੂੰ ਮਹਿੰਗਾਈ ਵੀ ਕਹਿਣਾ ਵਾ, ਮਿੱਟੀ ਦੀ ਟਰਾਲੀ ਪਹਿਲਾਂ ਤਿੰਨ ਹਜ਼ਾਰ ਦੀ ਜਾਂ ਚਾਰ ਹਜ਼ਾਰ ਦੀ ਆਉਂਦੀ ਸੀ, ਹੁਣ ਤਕਰੀਬਨ ਦਸ ਹਜ਼ਾਰ ਦੀ ਜਾਂ ਬਾਰਾਂ ਹਜ਼ਾਰ ਦੀ ਸਿੱਟ ਰਹੇ ਨੇ ਜੀ। ਅਤੇ ਸਾਨੂੰ ਮਹਿੰਗਾਈ ਬਹੁਤ ਪੈ ਰਹੀ ਹੈ ਅਤੇ ਅਸੀਂ ਹੁਣ ਰੇਟ ਜਿਹੜਾ ਉਹ ਪਿਛਲਾ ਹੀ ਚੱਲ ਰਿਹਾ। ਗਾਹਕ ਜਦੋਂ ਕਹਿੰਦੇ ਆ ਜੀ ਰੇਟ ਵਧਾਉਣ ਦੀ ਗੱਲ ਕਰਦੇ ਹਾਂ, ਉਦੋਂ ਗਾਹਕ ਚੀਕਾਂ ਮਾਰਦੇ, ਜਿਹੜੇ ਸਾਥੋਂ ਲੈ ਕੇ ਜਾਂਦੇ ਉਹ ਵੀ ਕਹਿੰਦੇ ਵੀ ਤੁਸੀਂ ਮ- ਵੱਧ ਮਹਿੰਗਾ ਲਾ ਰਹੇ ਹੋ ਦੀਵਾ ਜੀ। ਅਤੇ ਇਸ ਲਈ ਸਾਨੂੰ ਐਤਕੀ ਦੀਵਾਲੀ ਜੀ ਬਹੁਤ ਘਾਟੇ ਵਾਲਾ ਹੀ ਸੌਦਾ ਜੀ, ਵੀ ਪੂਰੇ ਪੂਰੇ ਪੈਸੇ ਹੁੰਦੇ ਨੇ ਜੀ, ਬਾਹਲੀ ਐ ਤੇਜ਼ੀ ਵਾਲੀ ਦੀਵਾਲੀ ਨਹੀਂ ਹੈਗੀ ਸਾਡੀ। ਸਰ, ਮਾਲ ਐਤਕੀ ਤ- ਬਣਿਆ ਨਹੀਂ ਜੀ ਇੰਨਾ, ਜਿੰਨਾ ਅਸੀਂ ਚਾਹੁੰਦੇ ਸੀ ਉਨਾ ਮਾਲ ਬਣਿਆ ਨਹੀਂ ਹੈਗਾ ਜੀ। ਵੀ ਜਿਵੇਂ ਲੱਖ ਦੀਵਾ ਬਣ ਜਾਂਦਾ ਸੀ, ਐਤਕੀ ਤਾਂ ਤੀਹ ਚਾਲੀ ਹਜ਼ਾਰ ਦੀਵਾ ਬਣਿਆ ਜੀ, ਬਾਹਲਾ ਦੀਵਾ ਨਹੀਂ ਬਣਿਆ ਜੀ। ਸਰ, ਸਾਰੇ ਪਰਿਵਾਰ ਦੀ ਰੋਟੀ ਇਸ 'ਤੇ ਹੀ ਚੱਲਦੀ ਹੈ। ਐਤਕੀ ਸਾਰਾ ਪਰਿਵਾਰ ਅਸੀਂ ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਹਾਂ, ਸਾਰਾ ਛੇ ਸੱਤ ਜਣੇ ਆ ਜੀ ਅਸੀਂ। ਸਾਰਾ ਪਰਿਵਾਰ ਸਵੇਰੇ ਤਿੰਨ ਵਜੇ ਉੱਠਦੇ ਹਾਂ ਜੀ, ਸ਼ਾਮ ਨੂੰ ਦਸ ਵਜੇ ਸੌਂਦੇ ਹਾਂ ਜੀ ਅਤੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਹਾਂ ਜੀ। ਸਾਡਾ ਛੋਟੇ ਤੋਂ ਛੋਟਾ ਬੱਚਾ ਸਭ ਸਾਰੇ ਕੰਮ ਕਰਦੇ ਨੇ ਜੀ। ਸਰ, ਤਕਰੀਬਨ ਇੱਥੇ ਪੰਜਾਹ ਸੱਠ ਘਰ ਨੇ ਜੀ, ਸਾਰੇ ਇਹੀ ਕੰਮ ਕਰਦੇ ਨੇ ਜੀ।